ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਲੱਖ ਦਾਤਾ ਪੀਰ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੇਂ ਸਾਲ ਦੇ ਪਹਿਲੇ ਵੀਰਵਾਰ ਹੋਣ ਤੇ ਸਾਲਾਨਾ ਭੰਡਾਰੇ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਪੀਰ ਖਾਨ ਦੇ ਗੱਦੀ ਨਸ਼ੀਨ ਬਾਬਾ ਭੋਲਾ ਖਾਨ ਅਤੇ ਲਾਡੀ ਖਾਨ, ਇਸ ਮੌਕੇ ਤੇ ਉਹਨਾਂ ਵੱਲੋਂ ਸਵੇਰੇ ਗਿਆਰਾਂ ਵਜੇ ਚਾਦਰ ਦੀ ਰਸਮ ਅਦਾ ਕੀਤੀ ਗਈ। ਇਸ ਉਪਰੰਤ ਕੜ੍ਹੀ ਚੌਲ ਦਾ ਲੰਗਰ ਤੇ ਜਲੇਬੀਆਂ ਦਾ ਭੰਡਾਰਾ ਅਤੂਟ, ਸ਼ਾਮ ਨੂੰ ਛੋਲੇ ਪੂਰੀਆਂ ਤੇ ਜਲੇਬੀਆਂ ਦਾ ਲੰਗਰ ਵੀ ਵਰਤਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਗੱਦੀ ਨਸ਼ੀਨ ਬਾਬਾ ਭੋਲਾ ਜੀ ਆਪ ਵੱਲੋਂ ਚੌਲਾਂ ਦਾ ਭੰਡਾਰਾ ਚੱਲ ਰਿਹਾ ਹੈ ਤੇ ਜਿੱਥੇ ਸੇਵਾਦਾਰਾਂ ਵੱਲੋਂ ਵਰਤਾਏ ਜਾ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਜਲੇਬੀਆਂ ਦੇ ਨਾਲ ਨਾਲ ਕੜ੍ਹੀ ਚੌਲ ਦਾ ਲੰਗਰ ਚਲਾਇਆ ਗਿਆ, ਜੋ ਕਿ ਨਵੇਂ ਸਾਲ ਦੇ ਉਪਲਕਸ਼ ਦੀ ਜਿੱਥੇ ਸਾਲਾਨਾ ਭੰਡਾਰੇ ਦਾ ਆਯੋਜਨ ਕੀਤਾ ਜਾਂਦਾ ਹੈ। ਤਸਵੀਰਾਂ ਵੀ ਦੇਖਦੇ ਹੋ, ਸਕਦੇ ਸੰਗਤਾਂ ਨਜ਼ਰ ਆ ਰਹੀਆਂ ਹਨ ਤਸਵੀਰਾਂ ਵਿੱਚ, ਜੋ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ, ਜਿੱਥੇ ਕਿ ਹਰ ਸਾਲ ਬਾਬਾ ਭੋਲਾ ਖਾਨ ਜੀ ਵੱਲੋਂ ਜਿੱਥੇ ਇੱਥੇ ਕਵੀਸਰੀ ਜੱਥਾ ਵੀ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇਰ ਰਾਤ ਤੱਕ ਚੱਲਦਾ ਨਜ਼ਰ ਆਇਆ, ਜਿੱਥੇ ਕਿ ਉਹਨਾਂ ਵੱਲੋਂ ਲੱਖਦਾਤਾ ਬਾਬਾ ਪੀਰ ਜੀ ਦੀਆਂ ਵੱਖੋ ਵੱਖ ਕਵੀਸਰੀ ਦੇ ਰਾਹੀਂ ਲੋਕਾਂ ਨੂੰ ਬਾਬਾ ਜੀ ਦਾ ਗੁਣਗਾਨ ਸੁਣਾਇਆ ਗਿਆ ਅਤੇ ਕਵੀਸਰਾਂ ਵੱਲੋਂ ਵੱਖੋ ਵੱਖ ਤਸਵੀਰਾਂ ਹਨ ਬਾਬਾ ਪੀਰ ਖਾਨ ਜੀ ਦੀਆਂ, ਜਿੱਥੇ ਤਸਵੀਰਾਂ ਵੀ ਦੇਖ ਸਕਦੇ ਹੋ। ਲੰਗਰਾਂ ਦੇ ਵਿੱਚ ਜਲੇਬੀਆਂ ਸੇਵਾਦਾਰਾਂ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਵਰਤਾਉਣ ਦੇ ਲਈ ਵੱਖੋ-ਵੱਖ ਜਿੱਥੇ ਸੇਵਾਦਾਰਾਂ ਵੱਲੋਂ ਆਪ ਬਾਬਾ ਭੋਲਾ ਜੀ ਵੱਲੋਂ ਦੇਖ ਲਓ ਲੰਗਰ ਵਰਤਾਉਂਦੇ ਨਜ਼ਰ ਆ ਰਹੇ ਹਨ, ਜਿੱਥੇ ਸ਼ਾਮ ਦੇ ਸਮੇਂ ਵੀ ਬਹੁਤ ਸੇਵਾਦਾਰ ਹਾਜ਼ਰ ਸਨ, ਜਿੱਥੇ ਕਿ ਪੂਰ ਪੂਰੀਆਂ ਛੋਲੇ ਅਤੇ ਜਲੇਬੀਆਂ ਦਾ ਪੂਰੀਆਂ ਛੋਲੇ ਦਾ ਲੰਗਰ ਲਗਾਇਆ ਗਿਆ। ਇਸ ਇਸ ਮੌਕੇ ਤੇ ਜ਼ਿਲ੍ਹਾ ਬੀਜੇਪੀ ਦੇ ਪ੍ਰਭਾਰੀ ਪ੍ਰਤਾਪ ਸਿੰਘ ਢਿੱਲੋਂ ਦਾ ਵੀ ਲਾਡੀ ਖਾਨ ਜੀ ਵੱਲੋਂ ਸਨਮਾਨ ਕੀਤਾ ਗਿਆ। ਤਸਵੀਰਾਂ ਵੀ ਦੇਖ ਸਕਦੇ ਹੋ, ਪੀਰ ਦਰਗਾਹ ਲੱਖ ਦਾਤਾ ਪੀਰ, ਜਿੱਥੇ ਕਿ ਭਵਾਨੀਗੜ੍ਹ ਦੀ ਸਮੂਹ ਸੰਗਤ ਇੱਥੇ ਪਹੁੰਚਦੀ ਨਜ਼ਰ ਆਉਂਦੀ ਹੈ, ਕਿਉਂਕਿ ਗੱਲ ਕਰੀਏ ਬੜੇ ਬੜੇ ਲੋਕਾਂ ਦੀਆਂ ਇੱਥੋਂ ਝੋਲੀਆਂ ਭਰਦੀਆਂ ਹਨ। ਜੋ ਵੀ ਇੱਥੋਂ ਮੰਗਤ ਮੰਗਦਾ ਹੈ ਤਾਂ ਉਹਨੇ ਪੂਰੀਆਂ ਹੁੰਦੀਆਂ ਹਨ, ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਸ਼ਹਿਰ ਦੇ ਵਿੱਚ ਆਪਣੇ ਆਪ ਦੇ ਵਿੱਚ ਸੰਗਤਾਂ ਪਹੁੰਚਦੀਆਂ। ਤਸਵੀਰਾਂ ਵੀ ਦੇਖਦੇ ਹੋ, ਸ਼ਾਮ ਨੂੰ ਛੋਲੇ ਪੂਰੀਆਂ ਦਾ ਤੇ ਜਲੇਬੀਆਂ ਦਾ ਲੰਗਰ ਲਗਾਇਆ ਗਿਆ, ਸੰਗਤਾਂ ਵਰਤਾਉਂਦੀਆਂ ਨਜ਼ਰ ਆ ਰਹੀਆਂ। ਤਸਵੀਰਾਂ ਵੀ ਦੇਖ ਸਕਦੇ ਹੋ, ਸੰਗਤਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਬਾਬਾ ਗੱਦੀ ਨਸ਼ੀਨ ਬਾਬਾ ਭੋਲਾ ਖਾਨ ਜੀ।
ਪੀਰ ਜੀ ਨਾਲ ਸਾਰੀ ਰਾਤ ਗੱਲਾਂ ਬਾਤਾਂ ਕੀਤੀਆਂ, ਵਿਚਾਰ ਵਟਾਂਦਰਾ ਕੀਤਾ, ਬ੍ਰਹਮ ਗਿਆਨ ਹੋਇਆ। ਤਾਂ ਉਸ ਤੋਂ ਬਾਅਦ ਕਹਿੰਦੇ ਫਿਰ ਪੀਰ ਨੇ ਇੱਕ ਖੇਡ ਦਿਖਾਇਆ। ਉਹ ਕਹਿੰਦਾ ਰਾਤ ਨੂੰ, ਕਹਿੰਦਾ ਵੀ ਮੇਰਾ ਜਿਹੜਾ ਸ਼ੇਰ ਹੈ ਉਹ ਭੁੱਖਾ ਹੈ, ਇਸ ਭੁੱਖੇ ਸ਼ੇਰ ਨੂੰ ਗੁਰਮੁਖ ਪਿਆਰਿਓ ਵੀ ਕੁਛ ਲਿਆ ਕੇ ਦੇ। ਕਹਿੰਦਾ ਕੀ ਖਾਣਾ, ਕੀ ਛਕੂ ਤੇਰੀ ਮੱਛੀ, ਤੇਰਾ ਸ਼ੇਰ ਕੀ ਖਾਊ?
ਫਿਰ ਕਹਿੰਦੇ ਇੱਕ ਜਮਨਾ ਨਾਮ ਦੀ ਗਊ ਬੱਚੀ ਥੋੜ੍ਹੀ ਜਿਹੀ ਢਾਈ ਕੁ ਸਾਲ ਦੀ ਲਿਆਂਦੀ, ਲਿਆ ਕੇ ਸ਼ੇਰ ਮੂਹਰੇ ਛੱਡਤੀ। ਕਹਿਤਾ ਪੀਰ ਸਾਹਿਬ ਨੇ, ਕਹਿੰਦੇ ਜਾਓ ਗਊ ਮਾਤਾ, ਸ਼ੇਰ ਦੀ ਭੁੱਖ ਦੂਰ ਕਰੋ। ਲਓ ਗੁਰਮੁਖੋ, ਉਹ ਤਾਂ ਖੇਡ ਸੀ ਪੀਰ ਦਾ। ਸਵੇਰੇ ਜਦੋਂ ਦਿਨ ਚੜ੍ਹਿਆ, ਉਹ ਪਿੰਜਰੇ ਵਿੱਚੋਂ ਜਿਹੜਾ ਸ਼ੇਰ ਸੀ ਗਾਇਬ ਸੀ। ਲਓ ਉਹ ਸ਼ੇਖ ਸਨਾਨ ਲਾਲਾਂ ਵਾਲੇ
ਵਿੱਚੋਂ ਸ਼ੇਰ ਗਾਇਬ ਹੈ, ਪੂਰਾ ਸ਼ੋਰ ਮਚਾਇਆ। ਪਿੰਜਰੇ ਵਿੱਚੋਂ ਸ਼ੇਰ ਗਾਇਬ ਹੈ, ਪੂਰਾ ਸ਼ੋਰ ਮਚਾਇਆ।
ਹਾਂ, ਖਾਣਾ ਮੇਰਾ ਅਰਸ਼ੋਂ ਆਉਂਦਾ, ਤੇਰਾ ਫੇਰ ਖੁਦਾ ਦਾ। ਆਣਾ ਮੇਰਾ ਖਾਣਾ ਮੇਰਾ ਅਰਸ਼ੋਂ ਆਉਂਦਾ, ਮੈਂ ਤੇਰਾ ਨਹੀਂ ਖਾਂਦਾ। ਸਿਰ ਲਕੋ ਕੇ ਰੱਖਣਾ ਹੈ ਨੀ ਫਕਰਾਂ ਦੀ ਮਰਜ਼ਾਦਾ।
ਪਿੰਜਰੇ ਵਿੱਚੋਂ ਸ਼ੇਰ ਗਾਇਬ ਹੈ, ਪੂਰਾ ਸ਼ੋਰ ਮਚਾਇਆ।
ਹੋ ਬਈ ਜਮਨਾ ਤਾਈ ਪੀਰ ਜੀ ਸਿਰ ਮੋੜ ਕੇ ਲਿਆਵੇ। ਹੋ ਕਮਲਿਆਂ ਵਾਂਗੂ ਕਮਲਿਆਂ ਵਾਂਗੂ ਸ਼ੋਰ ਮਚਾਵੇ, ਇਹ ਕੀ ਪੈਦਾ ਜਾਵੇ। ਕਮਲਿਆਂ ਵਾਂਗੂ ਸ਼ੋਰ ਮਚਾਉਂਦਾ, ਇਹ ਕੀ ਪੈਦਾ ਜਾਵੇ।
ਆਓ ਵਚਨ ਪੀਰ ਦਾ ਸੁਣ ਕੇ ਜਮਨਾ ਵੱਡਾ।
ਲੈਣਾ ਹੈ ਵੀ।
ਮੇਰਾ ਨਾਂ ਜੀ ਭੋਲਾ ਖਾਨ।
ਹਾਂ ਬਾਬਾ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਜਿਵੇਂ ਨਵਾਂ ਸਾਲ ਦੇ ਮੌਕੇ ਤੇ ਸਾਲਾਨਾ ਭੰਡਾਰਾ ਲਾਇਆ ਗਿਆ ਲੱਖ ਦਾਤਾ ਪੀਰ ਤੇ, ਕੀ ਕਹੋਗੇ?
ਹਾਂਜੀ, ਇਹਦਾ ਦੇਖੋ ਜੀ, ਅਸੀਂ ਹਰ ਸਾਲ ਹੀ ਲਾਉਂਦੇ ਹਾਂ ਜਨਤਾ ਦੀ ਭਲਾਈ ਵਾਸਤੇ। ਪੀਰਾਂ ਦੇ ਲੰਗਰ ਹਰ ਇੱਕ ਜਗ੍ਹਾ ਲੱਗਦੇ ਨੇ, ਜਿਵੇਂ ਸਾਹਿਬਜ਼ਾਦਿਆਂ ਦੇ ਵੀ ਲੱਗਦੇ ਨੇ, ਹਰ ਇੱਕ ਪਾਸੇ ਲੱਗਦੇ ਨੇ। ਅਸੀਂ ਵੀ ਜਿੰਨੀ ਕੋਸ਼ਿਸ਼ ਹੁੰਦੀ ਹੈ ਸ਼ਹਿਰ ਦੇ ਸਹਿਯੋਗ ਦੇ ਨਾਲ, ਸ਼ਰਧਾਲੂਆਂ ਦੇ ਸਹਿਯੋਗ ਨਾਲ ਤਕਰੀਬਨ ਹਰ ਇੱਕ ਵੀਰਵਾਰ ਵੀ ਲੱਗਦਾ। ਇਹ ਥੋੜ੍ਹਾ ਜਿਹਾ ਅਸੀਂ ਸਾਲ ਦੇ ਵਿੱਚ ਦੋ ਭੰਡਾਰੇ ਵੱਡੇ ਕਰਦੇ ਹਾਂ, ਜਿਵੇਂ ਪਹਿਲਾ ਵੀਰਵਾਰ ਆ ਜਾਂਦਾ ਸਾਲ ਦੇ ਵਿੱਚ, ਨਵੇਂ ਸਾਲ ਦੇ ਵਿੱਚ ਉਦੋਂ ਕਰਦੇ ਹਾਂ, ਇੱਕ ਮਈ ਜੂਨ 'ਚ ਕਰਦੇ ਹੁੰਦੇ ਹਾਂ। ਬਾਕੀ ਹਰ ਇੱਕ ਵੀਰਵਾਰ ਭੰਡਾਰੇ ਚੱਲਦੇ ਰਹਿੰਦੇ ਨੇ।
ਹਾਂ, ਝੰਡੇ ਦੀ ਰਸਮ ਕਿੱਥੋਂ ਲਿਆਦਾ?
ਝੰਡੇ ਦੀ ਰਸਮ ਵੀ ਕੀਤੀ ਹੈ ਜੀ ਅਤੇ ਚਾਦਰ ਦੀ ਰਸਮ ਵੀ ਕੀਤਾ ਕੀਤੀ ਹੈ। ਅਸੀਂ ਆਪ ਜਿਹੜੇ ਸਾਡੇ ਸ਼ਰਧਾਲੂ ਨੇ ਉਹਨਾਂ ਵੱਲੋਂ ਹੀ ਰਲ ਮਿਲ ਕੇ ਕੀਤੀ ਹੈ ਜੀ।
ਹਾਂ, ਅਸੀਂ ਦੇਖਦੇ ਹਾਂ ਵੀ ਲੋਕਾਂ ਦਾ ਬਹੁਤ ਉਤਸ਼ਾਹ ਉਰੇ ਆਉਂਦੇ ਨੇ, ਤਕਰੀਬਨ ਸਾਰਾ ਸ਼ਹਿਰ ਤਕਰੀਬਨ ਆ ਕੇ ਨਮਸਤਕ ਹੁੰਦਾ ਹੈ।
ਉਹ ਦੇਖੋ ਜੀ, ਇਹ ਜਦ ਸਮਝ ਲਓ ਢੋਡੇ ਬਣੇ ਨੇ। ਜਦ ਸ਼ਹਿਰ ਦੀ ਨਿਸ਼ਾਨਦੇਹੀ ਹੋਈ ਆ, ਉਸ ਟਾਈਮ ਇਹ ਜਗ੍ਹਾ ਛੱਡੀ ਗਈ ਸੀ ਪਹਿਲਾਂ ਪੀਰਾਂ ਦੇ ਨਾਂ 'ਤੇ। ਸਾਰੇ ਜਿਵੇਂ ਮੰਦਰ ਛੱਡਿਆ ਗਿਆ ਸੀ ਕਾਲੀ ਦੇਵੀ ਦਾ, ਹੋਰ ਇਹ ਵੀ ਉਸੇ ਤਰ੍ਹਾਂ ਜਗ੍ਹਾ ਬਣੀ ਹੋਈ ਸੀ। ਇਹ ਕੋਈ ਜਦ ਤੋਂ ਸ਼ਹਿਰ ਵਸਿਆ, ਜਦ ਤੋਂ ਪੀਰਾਂ ਦੀ ਜਗ੍ਹਾ ਇਹ। ਸਮੇਂ-ਸਮੇਂ ਦੇ ਮੁਤਾਬਕ ਹਰ ਇੱਕ ਬੰਦੇ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਹੁਣ ਸਾਨੂੰ ਮਿਲਿਆ ਹੋਇਆ, ਅਸੀਂ ਕਰਦੇ ਹਾਂ, ਅਤੇ ਉਦੋਂ ਪਹਿਲਾਂ ਹੋਰ ਕਰਦੇ ਰਹੇ ਨੇ ਜਿਹੇ ਜਿਹੇ ਹੋਏ ਨੇ, ਮਤਲਬ ਕਿ ਵੀ ਸਾਰਿਆਂ ਨੇ। ਬਾਕੀ ਸਾਨੂੰ ਸ਼ਹਿਰ ਦਾ ਅਤੇ ਜਿਹੜੇ ਉਰੇ ਸ਼ਰਧਾਲੂ ਆਉਂਦੇ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਹਾਂ, ਨਵੇਂ ਸਾਲ ਤੇ ਲੋਕਾਂ ਨੂੰ ਕਿਵੇਂ ਆਸ਼ੀਰਵਾਦ ਦੋਗੇ?
ਨਵੇਂ ਸਾਲ ਨੂੰ ਆਸ਼ੀਰਵਾਦ ਨਾਲ ਵੀ ਜਿਹੜਾ ਨਵਾਂ ਸਾਲ ਹੈ, ਸਾਰਿਆਂ ਵਾਸਤੇ ਖੁਸ਼ੀਆਂ ਭਰਾ ਆਵੇ, ਹਰ ਇੱਕ ਧਰਮ ਵਾਸਤੇ ਆਵੇ, ਹਰ ਇੱਕ ਦੇਸ਼ ਵਾਸੀ ਵਾ- ਵਾਸਤੇ ਆਵੇ ਅਤੇ ਪੂਰੇ ਮੁਲਕ ਵਾਸਤੇ ਆਵੇ, ਖੁਸ਼ੀਆਂ ਭਰਾ ਆਵੇ ਅਤੇ ਉਹਨਾਂ ਦੇ ਪਰਿਵਾਰਾਂ ਵਾਸਤੇ, ਉਹਨਾਂ ਦੇ ਬੱਚਿਆਂ ਵਾਸਤੇ, ਵੱਡਿਆਂ ਛੋਟਿਆਂ ਵਾਸਤੇ ਤੰਦਰੁਸਤੀਆਂ ਬਖਸ਼ਣ ਵਾਲਾ ਆਵੇ, ਬਿਮਾਰੀਆਂ ਪਰੇਸ਼ਾਨੀਆਂ ਤੋਂ ਦੂਰ ਰਹਿਣ ਵਾਲਾ ਆਵੇ।